ਸਮਾਂ ਵੀ ਝੁਕ ਜੂ, ਤੂੰ ਮੂਹਰੇ ਅੜ ਕੇ ਤਾਂ ਦੇਖ। ਸਵਾਦ ਬਹੁਤ ਆਉਂਦਾ ਸੱਚੀ, ਤੂੰ ਜ਼ਿੰਦਗੀ ਨਾਲ ਲੜ ਕੇ ਤਾਂ ਦੇਖ। ਸਤਿ ਸ਼੍ਰੀ ਅਕਾਲ ਦੋਸਤੋ, ਆਓ ਅੱਜ ਤੁਹਾਨੂੰ ਮਿਲਾਉਂਦੇ ਹਾਂ ਓਮ ਪ੍ਰਕਾਸ਼ ਮੋਦਗਿੱਲ ਜੀ ਦੇ ਨਾਲ।
ਇਹ ਆਪਣਾ ਪਟਿਆਲੇ ਦੀ ਪੰਜਾਬੀ ਯੂਨੀਵਰਸਿਟੀ ਜਿਹੜੀ, ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਪੁਲ ਦੇ ਨੀਚੇ ਇੱਕਦਮ ਆਪਣੀ ਚਾਹ ਦਾ ਸਟਾਲ ਆ ਉਹ। ਲਾਸਟ ਦੋ ਮੰਥ ਇਹ ਤੋਂ ਪਹਿਲਾਂ ਤਾਂ ਮੇਰੀ ਸਟੋਰੀ ਅਲੱਗ ਹੈਗੀ, ਜਦੋਂ ਪਹਿਲਾਂ ਬਹੁਤ ਕੰਮ ਕੀਤਾ ਹੈ। ਬਾਕੀ ਮੇਰਾ ਕਾਫੀ ਕੁਛ ਲੀਲਾ ਭਵਨ ਦਫ਼ਤਰ ਸੀਗਾ, ਮੈਂ ਯੂਨੀਅਨ ਦਾ ਪ੍ਰਧਾਨ ਵੀ ਰਿਹਾ ਤੇ ਹੋਰ ਬਥੇਰੇ ਕੰਮ ਕੀਤੇ, ਦੁੱਧ ਦੀ ਡੈਅਰੀ ਵੀ ਕੀਤੀ ਹੈ, ਪਰ ਪੈਰ ਜੰਮੇ ਨਹੀਂ ਕਿਤੇ। ਸਟਰਗਲ ਬੜਾ ਕੀਤਾ ਜ਼ਿੰਦਗੀ ਦੇ ਵਿੱਚ, ਪਰ ਕਿਤੇ ਅੱਜ ਤੱਕ ਪੈਰ ਜੰਮੇ ਹੀ ਨਹੀਂ ਗੇ। ਛਿਆਲੀ ਸਾਲ ਦੀ ਉਮਰ ਹੋ ਚੁੱਕੀ ਹੈ ਤੇ ਹਲੇ ਵੀ ਹਿੰਮਤ ਕਰਦੇ ਆ ਰਹੇ ਹਾਂ, ਪਰ ਇਹ ਹੈ ਕਿ ਵੀ ਪੈਰ ਜੰਮੀ ਨਹੀਂ ਹਾਲੇ ਤੱਕ ਕਿਤੇ ਵੀ। ਹੁਣ ਇੱਥੇ ਆਸ ਰੱਖੀ ਹੋਈ ਆ ਪ੍ਰਮਾਤਮਾ ਦੀ ਕਿ ਇੱਥੇ ਥੋੜ੍ਹਾ ਬਹੁਤਾ ਚੱਲ ਜੂਗਾ ਕੰਮ। ਆਪਣੇ ਕੋਲੇ ਇੱਥੇ ਪਾਓ ਭਾਜੀ ਬਣਾਉਂਦੇ ਹਾਂ ਆਪਾਂ ਤੇ ਮੈਗੀ ਬਣਾਉਂਦੇ ਹਾਂ, ਚਾਹ, ਕੌਫੀ ਸਪੈਸ਼ਲ ਆਪਣੇ ਕੋਲ ਇੱਥੇ ਚਾਹ ਤੇ ਕੌਫੀ। ਸਾਢੇ ਪੰਜ ਛੇ ਵਜੇ ਮੈਂ ਇੱਥੇ ਆ ਜਾਂਦਾ ਹੁੰਦਾ। ਕਦੇ ਅਗਰ ਬਾਈ ਚਾਂਸ ਕੋਈ ਮੌਸਮ ਖਰਾਬ ਆ ਜਾਂ ਕੁਛ ਹੈ ਤਾਂ ਅੱਧਾ ਪੌਣਾ ਘੰਟਾ ਲੇਟ ਹੋ ਸਕਦਾ, ਅਦਰਵਾਈਜ਼ ਮੈਂ ਸਾਢੇ ਪੰਜ ਵਜੇ ਇੱਥੇ ਆ ਜਾਂਦਾ।